ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dilbag Batth dairy farm ਦੇ ਵਿੱਚ। ਦੋਸਤੋ, ਅੱਜ ਦੀ ਜਿਹੜੀ ਤੁਹਾਨੂੰ ਵੀਡੀਓ ਦਿਖਾਉਣ ਲੱਗੇ ਆ, ਪਿੰਡ ਕੋਟ ਸਦਰ ਖਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ। ਇਹ ਪਿੰਡ ਕੋਟ ਈਸੇ ਖਾਂ ਸ਼ਹਿਰ ਦੇ ਨੇੜੇ ਰਹਿ ਜਾਂਦਾ ਹੈ। ਤੇ ਜਿਸ ਘਰ ਦੇ ਵਿੱਚ ਵੀਡੀਓ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ, ਵੀਰ ਦਾ ਸੇਲ ਪਰਚੇਜ ਦਾ ਕੰਮ ਆ। ਤੇ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਤਿੰਨ ਮੱਝਾਂ ਦਿਖਾਉਣੀਆਂ, ਤਿੰਨੇ ਮੱਝਾਂ ਸੂਈਆਂ ਸਵਾਈਆਂ ਨੇ। ਵੀਡੀਓ ਲਾਸਟ ਤੱਕ ਵੇਖਿਓ ਜੇ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਵੇਖ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਤਾਂ ਜੋ ਹਰ ਨਵੀਂ ਵੀਡੀਓ ਨੋਟੀਫਿਕੇਸ਼ਨ ਤੁਰੰਤ ਤੁਹਾਡੇ ਤੱਕ ਪਹੁੰਚ ਸਕੇ। ਆਓ ਬਾਈ ਜੀ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਇਹਨਾਂ ਪਸ਼ੂਆਂ ਬਾਰੇ। ਹਾਂ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ, ਆਪਣਾ ਨਾਮ ਦੱਸ ਦਿਓ ਜੀ ਪਹਿਲਾਂ ਜੀ।
ਨਾਮ ਸੋਨੂ, ਪਿੰਡ ਕੋਟ ਸਦਰ ਖਾਂ, ਜ਼ਿਲ੍ਹਾ ਮੋਗਾ।
ਠੀਕ ਹੈ ਵੀਰ ਜੀ, ਜਿਹੜੀ ਪਹਿਲੇ ਨੰਬਰ ਤੇ ਝੋਟੀ ਆ, ਇਹਦੇ ਬਾਰੇ ਦੱਸੋ, ਕਿੰਨਵਾਂ ਸੂਆ ਸੂਈ ਆ?
ਆ ਦੂਜਾ ਸੂਆ ਸੂਈ ਆ ਜੀ, ਬਾਰਾਂ ਤੇਰਾਂ ਕਿਲੋ ਦੁੱਧ ਤਿਆਰ ਹੈ।
ਠੀਕ ਆ, ਅੱਜ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਪੰਜ ਦਿਨ ਹੋ ਗਏ ਆ ਜੀ।
ਠੀਕ ਆ, ਬੱਚਾ ਮਗਰ ਕੀ ਆ ਗਿਆ?
ਕੱਟੀ ਹੈ ਜੀ।
ਠੀਕ ਆ, ਤੇ ਮੁੱਲ ਇਹਦਾ ਆਪਾਂ ਕੀ ਕਰਦੇ ਆ?
ਇਹਦਾ ਮੁੱਲ ਇੱਕ ਲੱਖ ਵੀਹ ਹਜ਼ਾਰ ਹੈ।
ਇੱਕ ਲੱਖ ਵੀਹ ਹਜ਼ਾਰ ਰੁਪਈਆ।
ਹਾਂਜੀ ਹਾਂਜੀ।
ਠੀਕ ਹੈ, ਇਸ ਟਾਈਮ ਦੁੱਧ ਕਿੰਨਾ ਦੱਸਿਆ?
ਬਾਰਾਂ ਤੇਰਾਂ ਕਿਲੋ ਜੀ।
ਬਾਰਾਂ ਤੇਰਾਂ ਕਿਲੋ ਹਾਜ਼ਰ ਹੈ ਇਸ ਟਾਈਮ।
ਹਾਂਜੀ।
ਤੇ ਖੋਲ ਕੇ ਤੋਰ ਕੇ ਵਿਖਾ ਦਈਏ।
ਹਾਂ।
ਦੋਸਤੋ, ਵੀਰ ਨੇ ਜਿਹੜੀ ਡਿਮਾਂਡ ਕੀਤੀ ਇੱਕ ਲੱਖ ਚਾਲੀ ਹਜ਼ਾਰ ਰੁਪਈਆ, ਅੱਜ ਪੰਜਾਂ ਦਿਨਾਂ ਦੀ ਸੂਈ ਆ, ਬੱਚਾ ਮਗਰ ਕੱਟੀ ਆ। ਤੇ
ਅੱਠ।
ਇਸ ਟਾਈਮ ਜਿਹੜਾ ਦੁੱਧ ਹਾਜ਼ਰ ਬਾਰਾਂ ਤੇਰਾਂ ਕਿਲੋ ਜਿਹੜਾ ਤਿਆਰ ਆ। ਥਣ ਹਵਾਨੇ ਦੀ ਵੇਖ ਸਕਦੇ, ਪੂਰੀ ਸਾਫ ਸੁਥਰੀ ਫਿਕਸ ਜੇ ਹਵਾਨੇ ਦੀ ਆ, ਕੋਈ ਟੁੱਟਮਾ ਜਿਹਾ ਹਵਾਨਾ ਨੀਗਾ। ਕੱਦ ਕਾਠ ਠੀਕ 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 ਹੀ ਆ, ਵਜਨ ਵੁਜਨ ਚੰਗਾ ਹੈ। ਲੈ ਵੀਰ, ਮੁੱਲ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ। ਸਿੰਗਾਂ ਦੀ ਕੁਆਲਿਟੀ ਵੇਖ ਸਕਦੇ, ਬਹੁਤ ਸੋਹਣੀ ਆ। ਤੇ ਇਸ ਤੋਂ ਅੱਗੇ ਦੋ ਨੰਬਰ ਤੇ ਬਹੁਤ ਭਾਰੀ ਮੱਝ ਤੁਹਾਨੂੰ ਦਿਖਾਉਣੀ ਆ, ਚੰਗੇ ਦੁੱਧ ਵਾਲੀ ਆ।
ਹਾਂਜੀ ਹਾਂਜੀ।
ਵੀਰ, ਇਹ ਕਿੰਨਵਾਂ ਸੂਆ ਸੂਈ ਆ?
ਆ ਸੂਆ ਤੀਜਾ ਸੂਈ ਹੈ ਜੀ।
ਤੀਜਾ ਸੂਆ ਸੂਈ ਆ। ਤੇ ਇਸ ਟਾਈਮ ਕਿੰਨਾ ਦੁੱਧ ਹਾਜ਼ਰ ਹੈ ਇੱਥੇ?
ਇਹਦੇ ਥੱਲੇ ਪੰਦਰਾਂ ਸੋਲਾਂ ਕਿਲੋ ਆ ਜੀ।
ਪੰਦਰਾਂ ਸੋਲਾਂ ਕਿਲੋ ਇਸ ਟਾਈਮ ਤਿਆਰ ਆ। ਤੇ ਕਿੰਨੇ ਦਿਨਾਂ ਦੀ ਸੂਈ ਆ?
ਹਾਂਜੀ ਹਾਂਜੀ। ਹਫ਼ਤੇ ਦੀ ਹੈ ਜੀ।
ਤੇ ਮੁੱਲ ਇਹਦਾ ਆਪਾਂ ਕੀ ਕਰਦੇ ਆ?
ਇਹਦਾ ਮੁੱਲ ਜੀ, ਮੁੱਲ ਕਰਾਉਣ ਨੂੰ ਭਾਵੇਂ ਡੇਢ ਕਰਾ ਲਓ, ਇੱਕ ਲੱਖ ਪੰਤਾਲੀ ਹਜ਼ਾਰ ਦੀ ਹੋਵੇ ਜੀ।
ਠੀਕ ਆ, ਤੇ ਸੂਈ ਨੂੰ ਕਿੰਨੇ ਦਿਨ ਹੋ ਗਏ ਆ?
ਹਫ਼ਤਾ ਹੋ ਗਿਆ ਜੀ।
ਹਫ਼ਤਾ ਇੱਕ।
ਹਾਂਜੀ
ਦੋਸਤੋ, ਇੱਕ ਹਫ਼ਤੇ ਦੀ ਸੂਈ ਆ, ਤੀਜਾ ਸੂਆ ਦੱਸਿਆ ਨਾ, ਤੀਜਾ ਸੂਆ ਸੂਈ ਆ।
ਹਾਂਜੀ ਹਾਂਜੀ।
ਇਸ ਟਾਈਮ ਪੰਦਰਾਂ ਕਿਲੋ ਤੋਂ ਦੁੱਧ ਬਾਹਰ ਆ। ਪਿੱਠ ਪੁੜੇ ਦੀ ਚੌੜੀ ਆ, ਵੱਡੇ ਕੱਦ ਕਾਠ ਵਾਲੀ ਆ। ਤੇ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਏ ਦੀ ਵੀਰ ਕਹਿੰਦਾ ਵੀ ਇਹ ਦਵਾਂਗੇ। ਵੀਰ ਤੋਰੀਏ ਨੂੰ। ਪਿੱਠ ਪੁੜਾ ਵੇਖ ਸਕਦੇ, ਪੂਰੇ ਵੱਡੇ ਕੱਦ ਕਾਠ ਵਾਲੀ ਆ।
ਇਸ ਟਾਈਮ ਜਿਹੜਾ ਦੁੱਧ ਤਿਆਰ ਆ ਉਹ ਪੰਦਰਾਂ ਕਿਲੋ ਤੋਂ ਬਾਹਰ ਆ। ਕੋਈ ਵੀਰ ਪੰਦਰਾਂ ਕਿਲੋ ਮੰਨ ਕੇ ਸੌਦਾ ਕਰ ਸਕਦਾ ਹੈ। ਬੱਚਾ ਨੇ ਮਗਰ ਕੱਟੀ ਆ ਗਈ ਨਾ ਵੀਰਾ?
ਹਾਂਜੀ, ਕੱਟੀ ਹੈ।
ਦੋਸਤੋ, ਬੱਚਾ ਇਹਨੇ ਮਗਰ ਕੱਟੀ ਆ ਤੇ ਇਸ ਤਰ੍ਹਾਂ ਦਾ ਥਣ ਹਵਾਨਾ ਇਹਦਾ, ਅਗਾੜੀ ਵੀ ਚੰਗੀ ਆ ਤੇ ਤੁਹਾਨੂੰ ਪਿਛਾੜੀ ਵਿਖਾ ਦਿੰਦੇ ਆ ਦੋ ਸਾਈਡਾਂ ਤੋਂ। ਦੋ ਸਾਈਡਾਂ ਤੋਂ ਵੇਖ ਸਕਦੇ ਆ ਥਣ ਹਵਾਨਾ, ਮੂੰਹ ਮੱਥੇ ਦੀ ਕੁਆਲਿਟੀ ਵੇਖ ਸਕਦੇ ਜੀ। ਬਹੁਤ ਭਾਰੀ ਮੱਝ ਆ, ਤੀਜਾ ਸੂਆ ਸੂਈ ਹੋਈ ਆ। ਤੇ ਵੀਰ, ਇਹ ਪੀਕ ਲੈਵਲ ਕਿੰਨਾ ਕੁ ਹੋਊਗਾ ਇਹਦਾ ਦੁੱਧ ਦਾ?
ਵੀਹ ਕਿਲੋ ਦੁੱਧ ਚਵਾ ਦੇਗੀ ਬਾਈ ਨੋਰਮਲ।
ਵੀਹ ਕਿਲੋ ਦੁੱਧ।
ਹਾਂਜੀ।
ਇਸ ਟਾਈਮ ਪੰਦਰਾਂ ਕਿਲੋ ਹਾਜ਼ਰ ਆ।
ਹਾਂਜੀ ਹਾਂਜੀ ਵੀਰ ਜੀ, ਹਫ਼ਤਾ ਹੋਈ ਹੋਇਆ ਸੂਈ ਨੂੰ, ਜਦੋਂ ਮੈਂ ਮਹੀਨੇ ਬਾਅਦ ਦੁੱਧ ਤੇ ਆਉਂਦੀ ਹੈ।
ਸਹੀ ਗੱਲ ਆ। ਦੋਸਤੋ, ਵੀਹ ਕਿਲੋ ਦੁੱਧ ਵੀਰ ਕਹਿੰਦਾ ਵੀ ਮੱਝ ਚਵਾਊਗੀ, ਚੰਗੇ ਕੱਦ ਕਾਠ ਵਾਲੀ ਆ ਤੇ ਬੱਚਾ ਵੀ ਇਹਦੇ ਮਗਰ ਕੱਟੀ ਆ। ਕੱਟੀ ਆ ਆ ਗਈ ਇਹਦੇ ਮਗਰ।
ਹਾਂਜੀ ਹਾਂਜੀ।
ਦੋਸਤੋ, ਆਹ ਕੱਟੀ ਆ। ਤੇ ਤਿੰਨ ਨੰਬਰ ਤੇ ਵੀਰ ਜਿਹੜੀ, ਇਹ ਕਿੰਨਵਾਂ ਸੂਆ ਸੂਈ ਆ?
ਹਾਂਜੀ ਹਾਂਜੀ। ਆ ਦੂਜਾ ਸੂਆ ਸੂਈ ਆ ਜੀ।
ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਆ ਕੱਲ ਸੂਈ ਆ ਜੀ।
ਤੇ ਦੁੱਧ ਕਿੰਨਾ ਤਿਆਰ ਹੈ ਥੱਲੇ?
ਇਹਦੇ ਥੱਲੇ ਹੋਵੇਗਾ ਅੱਠ ਨੌ ਕਿਲੋ ਬੋਲਾ ਜੀ।
ਅੱਠ ਨੌ ਕਿਲੋ ਬੌਲਾ ਹੀ ਆ।
ਹਾਂਜੀ ਹਾਂਜੀ।
ਠੀਕ ਆ। ਸੂਈ ਕਿੰਨੇ ਦਿਨ ਦੱਸੀ ਏ?
ਕੱਲ ਸੂਈ ਆ ਜੀ।
ਕੱਲ ਸੂਈ, ਠੀਕ ਆ। ਜੇਰ ਜੂਰ ਠੀਕ ਆ, ਠੀਕ ਆ।
ਓਕੇ ਆ ਜੀ, ਪ੍ਰੋਪਰ ਵੀਡੀਓ ਹੈਗੀ।
ਤੇ ਇਹਦਾ ਮੁੱਲ
ਇਹਦਾ ਮੁੱਲ ਜੀ ਡੇਢ ਲੱਖ ਹੈ ਜੀ।
ਫਿਕਸ ਹੀ ਆ ਕਿ ਜਾਂ ਹੋਊਗਾ?
ਇੱਕ ਪੰਤਾਲੀ ਦੀ ਦੇ ਦਾਂਗੇ।
ਠੀਕ ਆ। ਦੋਸਤੋ, ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਵੀਰ ਨੇ ਡਿਮਾਂਡ ਰੱਖੀ ਆ। ਖੁੱਲ ਗਿਆ ਵੀਰ?
ਬੋਲ।
ਇਸ ਟਾਈਮ ਅੱਠ ਨੌ ਕਿਲੋ ਜਿਹੜਾ ਹੈ ਬੌਲਾ ਇਹਦੇ ਥੱਲੇ ਤਿਆਰ ਹੈ। ਕੱਲ ਦੀ ਸੂਈ ਆ, ਕੱਟਾ ਮਗਰ ਆ। ਇਹ ਵੀ ਚੰਗੇ ਵੱਡੇ ਕੱਦ ਕਾਠ ਵਾਲੀ ਆ, ਜੈਡ ਬਲੈਕ ਆ ਪੂਰੀ। ਖਿਲਾਰੀ ਮੇਰੇ ਇੱਕ। ਦੋਸਤੋ, ਵੇਖ ਸਕਦੇ ਕੱਦ ਕਾਠ, ਪੂਰੇ ਵੱਡੇ ਕੱਦ ਕਾਠ ਦੀ ਆ। ਤੇ ਵੀਡੀਓ ਵਿੱਚ ਮੈਂ ਉਹੀ ਬੋਲਦਾ ਨਾ ਜੋ ਮੈਨੂੰ ਅੱਖਾਂ ਸਾਹਮਣੇ ਦਿੰਦਾ ਹੋਵੇ। ਇਹ ਨਹੀਂ ਵੀ ਛੋਟੇ ਕੱਦ ਕਾਠ ਦੀ ਹੋਊਗੀ ਤਾਂ ਮੈਂ ਵੀਡੀਓ ਬਣਾਉਣ ਦਾ ਮਾਰਾ ਕਹਾਂਗਾ ਵੀ ਇਹ ਵੱਡੇ ਕੱਦ ਕਾਠ ਦੀ ਆ। ਜਿਹੜੀ ਨੋਰਮਲ ਕੱਦ ਦੀ ਹੋਊਗੀ ਉਹ ਨੋਰਮਲ ਦੱਸੀ ਜਾਊਗੀ। ਮੂੰਹ ਮੱਥੇ ਦੀ ਕੁਆਲਿਟੀ ਵੇਖ ਸਕਦੇ ਜੀ, ਪਿੱਠ ਪੂੜਾ ਚੌੜਾ, ਪੂਰੀ ਜੈਡ ਬਲੈਕ ਆ, ਬਹੁਤ ਸੋਹਣੀ ਝੋਟੀ ਆ। ਤੇ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਤਿੰਨ ਮੱਝਾਂ ਸੂਈਆਂ ਸਵਾਈਆਂ ਦਿਖਾਤੀਆਂ ਨੇ ਤੇ ਨੰਬਰ ਜਿਹੜਾ ਵੀਰ ਦਾ ਉਹ ਸਕਰੀਨ ਤੇ ਚੱਲਦਾ ਹੈ। ਜਿਹੜੇ ਵੀਰ ਨੂੰ ਜਿਹੜਾ ਨਗ ਪਸੰਦ ਹੋਵੇ, ਤੁਸੀਂ ਵੀਰ ਨਾਲ ਕਨੈਕਟ ਕਰ ਸਕਦੇ ਜੇ। ਵੀਡੀਓ ਵੇਖਣ ਦੇ ਲਈ ਸਾਰੇ ਵੀਰਾਂ ਦਾ ਧੰਨਵਾਦ।